ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ ਪੰਜਾਬੀ ਫੂਡ ਚੈਨਲ ਤੇ ਸਵਾਗਤ ਆ। ਅੱਜ ਮੈਂ ਬਣਾਉਣ ਜਾ ਰਹੀ ਹਾਂ ਬਹੁਤ ਹੀ ਟੇਸਟੀ, ਬਹੁਤ ਹੀ ਕਰਾਰੇ minisamosa, ਯਾਨੀ ਕਿ ਛੋਟੇ ਸਮੋਸੇ, ਜੋ ਕਿ ਬਹੁਤ ਹੀ ਜ਼ਿਆਦਾ ਸਵਾਦ ਬਣਦੇ ਆ, ਕ੍ਰਿਸਪੀ, ਕਰੰਚੀ। ਜੇ ਤੁਸੀਂ ਇੱਕ ਵਾਰੀ ਇਹਨੂੰ ਬਣਾ ਕੇ ਕਿਸੇ ਨੂੰ ਖਵਾਤਾ ਜਾਂ ਖੁਦ ਖਾ ਲਿਆ ਤੇ ਬਾਰ-ਬਾਰ ਇਹਨੂੰ ਬਣਾਉਂਗੇ, ਕਿਉਂਕਿ ਇਹ ਇੰਨੇ ਜ਼ਿਆਦਾ ਸਵਾਦ ਨੇ ਕਿ ਬਾਜ਼ਾਰੋਂ ਲਿਆਉਣਾ ਤਾਂ ਭੁੱਲ ਹੀ ਜਾਓਗੇ ਜਮਾਂ। ਬਹੁਤ ਹੀ ਕ੍ਰਿਸਪੀ, ਕਰੰਚੀ, ਟੇਸਟੀ ਬਣਦੇ ਆ ਇਹ। ਤੁਸੀਂ ਦੇਖ ਸਕਦੇ ਆ ਕਿੰਨੇ ਵਧੀਆ ਆਪਣੇ ਇਹ ਲੱਗ ਰਹੇ ਆ ਤੇ ਬਿਲਕੁਲ ਟਿਪਸ ਐਂਡ ਟ੍ਰਿਕਸ ਤੁਹਾਨੂੰ ਦੱਸੂੰਗੀ ਇਹਨੂੰ ਵਧੀਆ ਬਣਾਉਣ ਦੇ। ਜੇ ਚੈਨਲ ਤੇ ਨਵੇਂ ਆਏ ਆ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਲਾਈਕ ਕਰ ਦਿਓ। ਚਲੋ ਕਰਦੇ ਹਾਂ ਫਿਰ ਸ਼ੁਰੂ। ਇਹਦੇ ਲਈ ਮੈਂ ਤੇ ਇੱਕ ਭਾਂਡਾ ਲਿਆ ਆ, ਇਹਦੇ ਵਿੱਚ ਮੈਂ ਪਾ ਰਹੀ ਹਾਂ ਦੋ ਸੌ ਗ੍ਰਾਮ ਮੈਦਾ। ਤੁਸੀਂ ਮੈਦੇ ਦੀ ਜਗ੍ਹਾ ਤੇ ਆਟਾ ਵਰਤ ਸਕਦੇ ਆ। ਬਾਜ਼ਾਰ ਦੇ ਵਿੱਚ ਮੈਦੇ ਨਾਲ ਬਣਾਉਂਦੇ ਆ, ਇਸ ਲਈ ਮੈਂ ਤੁਹਾਨੂੰ ਮੈਦੇ ਨਾਲ ਬਣਾ ਕੇ ਦਿਖਾ ਰਹੀ ਹਾਂ। ਤੁਸੀਂ ਆਟਾ ਵਰਤ ਸਕਦੇ ਆ, ਕੋਈ ਵੀ ਦਿੱਕਤ ਨਹੀਂ ਹੈਗੀ। ਇੱਕ ਚੌਥਾਈ ਚਮਚ ਮੈਂ ਲੂਣ ਪਾਇਆ ਆ ਤੇ ਇੱਕ ਚਮਚ ਮੈਂ ਹੁਣ ਇੱਥੇ ਛੋਟਾ ਚਮਚ ਅਜਵਾਇਣ ਪਾਈ ਆ ਹੱਥਾਂ 'ਤੇ ਮਸਲ ਕੇ, ਤੇ ਇਹਨਾਂ ਸਾਰੀਆਂ ਚੀਜ਼ਾਂ ਨੂੰ ਚੰਗੀ ਤਰੀਕੇ ਨਾਲ ਮਿਲਾ ਲਾਂਗੇ। ਜਿਹੜਾ ਇਹਦੇ ਵਿੱਚ ਆਪਾਂ ਲੂਣ ਆ ਉਹ ਘੱਟ ਹੀ ਪਾਉਣਾ ਆ, ਕਿਉਂਕਿ ਆਪਾਂ ਸਟਫਿੰਗ ਦੇ ਵਿੱਚ ਯਾਨੀ ਕਿ ਆਲੂ ਦੀ ਫਿਲਿੰਗ ਦੇ ਵਿੱਚ ਲੂਣ ਪਾਉਣਾ ਆ, ਸੋ ਇਸ ਲਈ ਆਟੇ ਦੇ ਵਿੱਚ ਘੱਟ ਹੀ ਪਾਉਣਾ ਆ। ਤੇ ਅੱਠ ਚਮਚ ਮੈਂ ਇੱਥੇ ਤੇਲ ਦੇ ਪਾ ਰਹੀ ਹਾਂ। ਇਹ ਜਿਹੜਾ ਨੋਰਮਲ ਆਪਣਾ ਚਮਚ ਹੁੰਦਾ ਘਰ ਦੇ ਵਿੱਚ ਉਹੀ ਆ, ਤੇ ਇਹ ਮੈਂ ਥੋੜ੍ਹਾ ਜਿਹੜਾ ਆ ਉਹ ਘੱਟ ਭਰ ਰਹੀ ਹਾਂ, ਸੋ ਇਸ ਲਈ ਮੈਨੂੰ ਅੱਠ ਚਮਚ ਲੱਗੇ ਆ। ਜੇ ਤੁਸੀਂ ਭਰ ਭਰ ਕੇ ਪਾਉਂਗੇ ਤਾਂ ਚਾਰ ਕੁ ਚਮਚ ਤੁਹਾਨੂੰ ਲੱਗਣਗੇ। ਤੇ ਇੱਦਾਂ ਇਹਨੂੰ ਆਪਾਂ ਜਿਹੜਾ ਮਿਲਾ ਕੇ ਇੱਦਾਂ ਮੁੱਠੀ ਬਣਨੀ ਚਾਹੀਦੀ ਹੈ ਇਹਦੀ, ਪਰਫੈਕਟ ਟਾਈਟ ਮੁੱਠੀ ਇਹਦੀ ਇੱਦਾਂ ਬਣਨੀ ਚਾਹੀਦੀ ਹੈ, ਤੇ ਫਿਰ ਇਹ ਤਿਆਰ ਹੋਊਗਾ। ਤੇ ਥੋੜ੍ਹਾ ਥੋੜ੍ਹਾ ਇਹਦੇ ਵਿੱਚ ਪਾਣੀ ਪਾ ਕੇ ਇਹਨੂੰ ਆਪਾਂ ਗੁੰਨ ਲਾਂਗੇ। ਜਿਹੜਾ ਇਹਦਾ ਆਪਾਂ ਸੈਮੀ ਸੋਫਟ ਯਾਨੀ ਕਿ ਸੋਫਟ ਜਿਹਾ ਆਟਾ ਲਗਾਉਣਾ ਆ। ਜੇ ਪਹਿਲਾਂ ਹੀ ਬਹੁਤ ਜਣੇ ਗਲਤੀ ਕਰਦੇ ਆ, ਪਹਿਲਾਂ ਹੀ ਸਖਤ ਆਟਾ ਲਗਾ ਦਿੰਦੇ ਆ ਤੇ ਫਿਰ ਜਦੋਂ ਉਹਨੂੰ ਰੱਖਦੇ ਆ ਤੇ ਉਹ ਹੋਰ ਸਖਤ ਹੋ ਜਾਂਦਾ ਆ। ਸੋ ਇਸ ਲਈ ਪਹਿਲਾਂ ਨਰਮ ਆਟਾ ਲਗਾਉਣਾ ਆ, ਫਿਰ ਉਹਨੂੰ ਜਿਹੜੇ ਦਸ ਮਿੰਟ ਦੀ ਰੈਸਟ 'ਤੇ ਰੱਖਣਾ ਹੈ। ਤਦ ਤੱਕ ਆਪਾਂ ਇੱਥੇ ਆਲੂ ਦੀ ਫਿਲਿੰਗ ਬਣਾਵਾਂਗੇ। ਇਹਦੇ ਵਿੱਚ ਮੈਂ ਦੋ ਚਮਚ ਤੇਲ ਪਾਇਆ ਕੜਾਹੀ ਦੇ ਵਿੱਚ, ਇੱਕ ਚਮਚ ਜੀਰਾ ਪਾਇਆ ਆ ਤੇ ਇੱਕ ਚਮਚ ਹੀ ਸੁੱਕਾ ਧਨੀਆ ਪਾਇਆ ਆ ਹੱਥਾਂ 'ਤੇ ਮਸਲ ਕੇ, ਤੇ ਇਹਨਾਂ ਦੋਨਾਂ ਚੀਜ਼ਾਂ ਨੂੰ ਹਲਕਾ ਜਿਹਾ ਭੁੰਨ ਲਿਆ ਆ। ਤੇ ਫਿਰ ਇਹਦੇ ਵਿੱਚ ਮੈਂ ਇੱਕ ਬਰੀਕ ਕੱਟਿਆ ਹੋਇਆ ਪਿਆਜ਼ ਪਾਇਆ ਆ। ਇਹ ਬਿਲਕੁਲ ਆਪਸ਼ਨਲ ਆ, ਜੇ ਤੁਸੀਂ ਨਹੀਂ ਪਾਉਣਾ ਚਾਹੁੰਦੇ ਤਾਂ ਸਕਿਪ ਵੀ ਕਰ ਸਕਦੇ ਆ। ਤੇ ਦੋ ਤਿੰਨ ਮਿੰਟ ਇਹਨੂੰ ਪਕਾਇਆ ਆ ਤੇ ਫਿਰ ਇਹਦੇ ਵਿੱਚ ਸਵਾਦ ਅਨੁਸਾਰ ਨਮਕ ਪਾਇਆ ਆ। ਫਿਰ ਇਹਦੇ ਵਿੱਚ ਇੱਕ ਚੌਥਾਈ ਚਮਚ ਗਰਮ ਮਸਾਲਾ, ਇੱਕ ਚੌਥਾਈ ਚਮਚ ਜੀਰਾ ਪਾਊਡਰ, ਇੱਕ ਚੌਥਾਈ ਚਮਚ ਹੀ ਧਨੀਆ ਪਾਊਡਰ ਤੇ ਇੱਕ ਚੁਟਕੀ ਹਲਦੀ ਪਾਊਡਰ ਪਾਇਆ ਆ। ਚੰਗੇ ਤਰੀਕੇ ਨਾਲ ਮਿਲਾਉਣ ਤੋਂ ਬਾਅਦ 'ਚ ਹਰੇ ਮਟਰ ਪਾਏ ਆ ਮੈਂ ਦੋ ਚਮਚ, ਇਹ ਬਿਨਾਂ ਉਬਲੇ ਹੋਏ ਆ। ਤੇ ਇਹਨਾਂ ਨੂੰ ਥੋੜ੍ਹਾ ਟਾਈਮ ਪਕਾਉਣ ਤੋਂ ਬਾਅਦ 'ਚ ਚਾਰ ਕੁ ਆਲੂ ਮੈਂ ਲਏ ਸੀਗੇ, ਉਹਨਾਂ ਨੂੰ ਉਬਾਲ ਲਿਆ ਮੈਂ ਤੇ ਜਿਹੜਾ ਆ ਇਹਨੂੰ ਮੈਸ਼ ਕਰ ਲਿਆ ਹੈ ਬਹੁਤ ਵਧੀਆ ਤਰੀਕੇ ਨਾਲ।
ਕੋਈ ਵੀ ਇਹਦੇ ਵਿੱਚ ਆਲੂ ਨਹੀਂ ਰਹਿਣਾ ਚਾਹੀਦਾ, ਪ੍ਰੋਪਰਲੀ ਮੈਸ਼ ਹੋ ਜਾਣਾ ਚਾਹੀਦਾ ਇਹ। ਜੇ ਤੁਹਾਡੇ ਆਲੂ ਵੱਡੇ ਆ ਤਾਂ ਤੁਸੀਂ ਦੋ ਵੀ ਲੈ ਸਕਦੇ ਆ, ਜੇ ਮੀਡੀਅਮ ਸਾਈਜ਼ ਦੇ ਆ ਤਾਂ ਚਾਰ ਲੈ ਲਿਓ। ਅਤੇ ਇੱਕ ਚੌਥਾਈ ਚਮਚ ਹੀ ਲਾਲ ਮਿਰਚ ਪਾਊਡਰ ਪਾਇਆ ਆ, ਤੁਸੀਂ ਆਪਦੇ ਸਵਾਦ ਅਨੁਸਾਰ ਪਾ ਸਕਦੇ ਆ। ਆਪਣੀ ਇਹ ਸਟਫਿੰਗ ਬਣ ਕੇ ਤਿਆਰ ਆ, ਇਹਨੂੰ ਰੱਖਦੇ ਆ ਸਾਈਡ 'ਤੇ। ਤਦ ਤੱਕ ਆਪਣਾ ਆਟਾ ਵੀ ਤਿਆਰ ਹੋ ਚੁੱਕਿਆ। ਦੇਖੋ ਕਿੰਨਾ ਵਧੀਆ ਤਰੀਕੇ ਨਾਲ ਸੈੱਟ ਹੋ ਗਿਆ ਆ। ਆਪਾਂ ਪਹਿਲਾਂ ਵਧੀਆ ਤਰੀਕੇ ਨਾਲ ਗੁੰਨਿਆ ਸੀਗਾ, ਇਸ ਲਈ ਬਹੁਤ ਵਧੀਆ ਤਰੀਕੇ ਨਾਲ ਸੈੱਟ ਹੋਇਆ ਆ। ਹੁਣ ਆਪਾਂ ਇੱਕ ਛੋਟਾ ਜਿਹਾ ਪੇੜਾ ਲਵਾਂਗੇ ਅਤੇ ਇਹਨੂੰ ਜਿਹੜਾ ਆ ਜੇ ਲੋੜ ਹੋਈ ਤਾਂ ਇਹਨੂੰ ਸੁੱਕੇ ਆਟੇ 'ਚ ਕੋਟ ਕਰਕੇ ਇਹਨੂੰ ਵੇਲ ਲਾਂਗੇ। ਬਿਲਕੁਲ ਪਤਲਾ ਵੇਲਣਾ ਹੈ, ਜਿੰਨਾ ਪਤਲਾ ਹੋ ਸਕਦਾ। ਜਿੰਨਾ ਪਤਲਾ ਵੇਲੂਗੇ ਉਨਾ ਕ੍ਰਿਸਪੀ ਬਣੂਗਾ, ਜੇ ਥਿੱਕ ਰੱਖੂਗੇ ਤਾਂ ਫਿਰ ਉਹ ਕੱਚਾ ਕੱਚਾ ਜਿਹਾ ਰਹਿ ਜਾਊਗਾ। ਫਿਰ ਇਹਨੂੰ ਸੈਂਟਰੋਂ ਕੱਟ ਕਰ ਦੇਣਾ ਹੈ ਅਤੇ ਜਿੱਦਾਂ ਵੀਡੀਓ 'ਚ ਦਿਖਾਇਆ ਜਾ ਰਿਹਾ ਸਮੋਸੇ ਦੀ ਇੱਦਾਂ ਸ਼ੇਪ ਦੇਣੀ ਆ ਪਾਣੀ ਲਗਾ ਕੇ। ਇਹਦੇ ਕੋਨਿਆਂ 'ਤੇ ਪਾਣੀ ਜ਼ਰੂਰ ਲਗਾ ਲੈਣਾ ਹੈ ਅਤੇ ਕੋਨੇ ਚੰਗੀ ਤਰੀਕੇ ਨਾਲ ਬੰਦ ਕਰਨੇ ਆ ਤਾਂ ਜੋ ਤੇਲ ਦੇ ਵਿੱਚ ਜਾ ਕੇ ਖੁੱਲ੍ਹਣ ਨਾ। ਫਿਰ ਇਹਦੇ ਵਿੱਚ ਸਟਫਿੰਗ ਭਰਨੀ ਹੈ ਆਪਣੇ ਆਲੂ ਵਾਲੀ ਅਤੇ ਚੰਗੀ ਤਰੀਕੇ ਨਾਲ ਬੰਦ ਕਰਨਾ ਹੈ। ਮੈਂ ਬਾਰ-ਬਾਰ ਇਹਨੂੰ ਚੰਗੀ ਤਰੀਕੇ ਨਾਲ ਬੰਦ ਕਰਨ ਦਾ ਇਸ ਲਈ ਕਹਿ ਰਹੀ ਹਾਂ ਕਿਉਂਕਿ ਜੇ ਚੰਗੀ ਤਰੀਕੇ ਨਾਲ ਨਹੀਂ ਬੰਦ ਹੋਇਆ ਤਾਂ ਤੇਲ 'ਚ ਜਾ ਕੇ ਖੁੱਲ੍ਹ ਜਾਊਗਾ, ਫਿਰ ਆਪਣੇ ਜਿਹੜੇ ਸਮੋਸੇ ਉਹ ਨਹੀਂ ਬਣਨਗੇ। ਸੋ ਇਸ ਲਈ ਪਾਣੀ ਲਗਾ ਕੇ ਚੰਗੀ ਤਰੀਕੇ ਨਾਲ ਇਹਨੂੰ ਜਿਹੜਾ ਉਹ ਬੰਦ ਕਰਨਾ ਹੈ। ਇਹ ਦੇਖੋ ਮੈਂ ਕਿੰਨੀ ਵਧੀਆ ਤਰੀਕੇ ਨਾਲ ਇਹਨੂੰ ਬੰਦ ਕਰ ਰਹੀ ਹਾਂ ਤਾਂ ਜੋ ਜਮ੍ਹਾਂ ਵੀ ਇਹ ਤੇਲ 'ਚ ਜਾ ਕੇ ਨਾ ਖੁੱਲ੍ਹਣ। ਸਾਰੇ ਆਪਾਂ ਇੱਦਾਂ ਹੀ ਬਣਾ ਲਾਂਗੇ। ਜੇ ਤੁਸੀਂ ਵੱਡੇ ਸਮੋਸੇ ਬਣਾਉਣਾ ਚਾਹੋ ਤਾਂ ਵੱਡੇ ਵੀ ਬਣਾ ਸਕਦੇ ਆ ਸੇਮ ਤਰੀਕੇ ਨਾਲ, ਵੱਡਾ ਪੇੜਾ ਲੈ ਕੇ। ਮੈਂ ਛੋਟੇ ਬਣਾਏ ਆ, ਸੋ ਇਸ ਲਈ ਮੈਂ ਛੋਟੇ ਛੋਟੇ ਪੇੜੇ ਲਏ ਆ। ਸਾਰੇ ਆਪਾਂ ਇੱਦਾਂ ਬਣਾਵਾਂਗੇ। ਦੇਖੋ ਚੰਗੀ ਤਰੀਕੇ ਨਾਲ ਪਾਣੀ ਲਗਾ ਕੇ ਫਿਰ ਬੰਦ ਕਰਨਾ ਇਹਨੂੰ। ਪਹਿਲਾਂ ਵੀ ਮੈਂ ਇੱਕ ਵੀਡੀਓ ਸਮੋਸੇ ਦੀ ਪਾ ਚੁੱਕੀ ਹਾਂ ਜੋ ਕਿ ਆਪਣੇ ਚੈਨਲ 'ਤੇ ਆ, ਤੁਸੀਂ ਉਹ ਵੀ ਜਾ ਕੇ ਦੇਖ ਸਕਦੇ ਆ। ਹੁਣ ਇਹਦੇ ਮੈਂ ਤੇਲ ਰੱਖਿਆ ਆ ਤਲਣ ਦੇ ਲਈ ਅਤੇ ਤੇਲ ਆਪਣਾ ਇੰਨਾ ਗਰਮ ਹੋਣਾ ਚਾਹੀਦਾ ਕਿ ਜਦੋਂ ਆਪਾਂ ਇਹ ਛੋਟੀ ਜਿਹੀ ਆਟੇ ਦੀ ਗੋਲੀ ਪਾਈਏ ਤਾਂ ਉੱਪਰ ਉੱਠ ਜੇ। ਫਿਰ ਆਪਾਂ ਸਾਰੇ ਆਪਣੇ ਸਮੋਸੇ ਪਾ ਦਾਂਗੇ ਅਤੇ ਜਦੋਂ ਆਪਾਂ ਇਹਨੂੰ ਪਾਉਣਾ ਆ ਉਦੋਂ ਆਪਣਾ ਇਹ ਦੇਖੋ ਤੇਲ ਇੱਦਾਂ ਬੁਲਬੁਲੇ ਜਿਹੇ ਖਾ ਰਿਹਾ ਆ। ਫਿਰ ਆਪਾਂ ਜਦੋਂ ਇਹ ਪਾਤਾ ਅਤੇ ਉਦੋਂ ਆਪਾਂ ਗੈਸ ਨੂੰ ਘੱਟ ਕਰ ਦੇਣਾ ਆ ਕਿਉਂਕਿ ਇਹਨੂੰ ਆਪਾਂ ਘੱਟ ਗੈਸ 'ਤੇ ਪਕਾਉਣਾ ਆ ਤਾਂ ਜੋ ਇਹ ਅੰਦਰ ਤੱਕ ਵਧੀਆ ਪੱਕਣ। ਅਤੇ ਇਹਨੂੰ ਜਿਹੜਾ ਉਹ ਪਹਿਲਾਂ ਪਹਿਲਾਂ ਹੱਥ ਘੱਟ ਲਗਾਉਣਾ ਹੈ, ਬਾਅਦ ਵਿੱਚ ਇਹਨੂੰ ਆਪਾਂ ਸਾਈਡ ਤੋਂ ਹੱਥ ਲਗਾਉਣਾ ਸਟਾਰਟ ਕਰਨਾ ਆ। ਇਹ ਦੇਖੋ ਫਿਰ ਹੌਲੀ ਹੌਲੀ ਇਹ ਆਪ ਹੀ ਇੱਦਾਂ ਜਿਹੜਾ ਆ ਉਹ ਘੁੰਮਣ ਲੱਗ ਜੂਗਾ ਤੇਲ ਦੇ ਵਿੱਚ। ਅਤੇ ਜਦੋਂ ਇੱਦਾਂ ਦੇ ਹੋ ਗਏ ਨਾ ਬਰਾਊਨ ਜੇ, ਉਦੋਂ ਆਪਾਂ ਗੈਸ ਨੂੰ ਤੇਜ਼ ਕਰ ਦੇਣਾ ਆ। ਜਦੋਂ ਇਹ ਬਰਾਊਨ ਹੋ ਗਏ ਨਾ, ਪਹਿਲਾਂ ਜਿਹੜਾ ਮੈਂ ਤੁਹਾਨੂੰ ਦਿਖਾਇਆ ਲਾਈਟ ਜਿਹਾ ਕਲਰ ਆ ਗਿਆ, ਉਦੋਂ ਜੇ ਆਪਾਂ ਗੈਸ ਨੂੰ ਤੇਜ਼ ਕਰਕੇ ਇਹਨੂੰ ਪਕਾ ਦਾਂਗੇ ਤੇ ਕ੍ਰਿਸਪੀ ਹੋ ਜਾਣਗੇ ਅਤੇ ਤੇਲ ਇਹਨਾਂ ਦੇ ਵਿੱਚ ਜਮ੍ਹਾਂ ਵੀ ਨਹੀਂ ਜਾਊਗਾ ਅਤੇ ਆਪਣੇ ਬਹੁਤ ਹੀ crispy tasty crunchy mini samosa ਬਣ ਕੇ ਤਿਆਰ ਆ। ਜ਼ਰੂਰ ਇਹ ਰੈਸਪੀ ਨੂੰ ਟਰਾਈ ਕਰਿਓ, ਬਹੁਤ ਬਹੁਤ ਵਧੀਆ ਲੱਗੂਗੀ ਤੁਹਾਨੂੰ ਇਹ। ਲਾਈਕ ਸ਼ੇਅਰ ਐਂਡ ਸਬਸਕ੍ਰਾਈਬ ਜ਼ਰੂਰ ਕਰਿਓ ਚੈਨਲ ਨੂੰ। ਬਹੁਤ ਬਹੁਤ ਧੰਨਵਾਦ ਜੀ।